ਡੈਡੀ ਸਣੀ ਕਿੱਥੇ ਆ? ਉਹ ਨੀ ਕਿਤੇ ਦਿਖਣ ਡਿਆ।
ਸੰਨੀ ਨੇ ਕਿੱਥੋਂ ਤੈਨੂੰ ਦਿਖਣਾ ਵਾ? ਉਧਰੋਂ ਕੰਮ ਦੇ ਦੇਣ ਵਾ, ਉਧਰੋਂ ਝੋਨੇ ਪੱਕ ਗਏ ਆ। ਇਹੋ ਜਿਹੇ ਮੈਂ ਯਾਰਾਂ ਦੋਸਤਾਂ ਨਾਲ ਚੱਲਿਆ ਤੁਰਨ ਫਿਰਨ ਟੂਰ ਤੇ।
ਟੂਰ ਤੇ?
ਆਹ।
ਆਹ ਕੋ ਦਿਨ ਨੇ ਘੁੰਮਣ ਫਿਰਨ ਦੇ ਦੱਸ।
ਤੈਨੂੰ ਪਤਾ ਸ਼ਦਾਈ ਹੈਗਾ ਵਾ, ਮੰਨਦਾ ਕਿਸੇ ਦੀ?
ਪਹਿਲਾਂ ਤਾਂ ਇਦਾਂ ਇਹਨੇ ਕਦੀ ਕੀਤਾ ਨਹੀਂ ਆ।
ਓਏ ਉਹਨੂੰ ਅੱਗ ਲੱਗੀ ਆ ਵੀ ਉਹਦਾ ਕਿੱਲਾ ਜ਼ਮੀਨ ਮੇਰੇ ਨਾਂ ਤੇ ਲੱਗਣੀ ਸੀ, ਉਹ ਨਹੀਂ ਲੱਗੀ ਤੇ ਮੈਂ ਉਹਨਾਂ ਨੂੰ ਕਰਕੇ ਕੁਛ ਨਹੀਂ ਦੇਣਾ।
ਵੇਖ ਲੋ ਕਿੰਨਾ ਲਾਲਚ ਹੈ।
ਹੱਦੋਂ ਵੱਧ ਲਾਲਚ ਆ ਕੇ।
ਇਦਾਂ ਕਰੋ ਹਾਂ, ਕਿੱਲਾ ਕਰ ਛੱਡੋ ਇਹਦੇ ਨਾਂ ਤੇ ਮੁੜ ਕੇ ਬਰਾਬਰ ਕਰ ਦਿਓ।
ਹੂੰ ਦਊਗਾ ਮੁੜ ਕੇ ਤੈਨੂੰ, ਜਿਹੜਾ ਮੇਰੇ ਮੂੰਹ- ਹੁੰਦਿਆਂ ਨਹੀਂ ਹਟਦਾ।
ਉਹ ਡੈਡੀ ਤੁਸੀਂ ਆਪਣੇ ਹੱਥੀਂ ਬਰਾਬਰ ਕਰਿਓ, ਹੁਣ ਇਹ ਥੋੜਾ ਵੀ ਇਹ ਜਿੱਦਬਾਜ਼ੀ 'ਚ ਕੰਮ ਹੀ ਨਾ ਕਰਿਆ ਕਰੇ।
ਉਹ ਮੈਂ ਇਹਦੇ ਨਾਂ ਤੇ ਹੁਣ ਕਿੱਲਾ ਲਾ ਦਾਂ, ਮੈਂ ਹੋ ਜਾ ਕਿਤੇ ਤਾਂ ਠਾਂ ਬੰਦੇ ਦਾ ਤੇ ਇੱਥੇ ਘੜੀ ਦਾ ਨਹੀਂ ਪਤਾ, ਕੋਈ ਪਤਾ ਕਦੋਂ ਸੁਨਾ ਆ ਜਾਣਾ ਵਾ।
ਐਵੇਂ ਨਾ ਏਦਾਂ ਦੀਆਂ ਨਾ ਗੱਲਾਂ ਕਰ ਐਵੇਂ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਤੈਨੂੰ ਉਹਨੇ ਲਾਗੇ ਨਹੀਂ ਆਉਣ ਦੇਣਾ ਮੁੜ ਕੇ। ਗੱਲਾਂ ਤਾਂ ਨਾ ਕਰਿਆ ਕਰੋ, ਪਰ ਹੈ ਤਾਂ ਸੱਚੀਆਂ ਨਾ।
ਚਲੋ ਛੱਡੋ ਪਰਾਂ, ਜੇ ਕੋਈ ਕੰਮ ਹੋਏਗਾ ਨਾ ਤਾਂ ਤੁਸੀਂ ਮੈਨੂੰ ਦੱਸਿਓ।
ਕੰਮ ਇਹੋ ਹੀ ਆ ਵੀ ਝੋਨਾ ਵੱਢਣਾ ਵਾ, ਉਹ ਜਿਹੜਾ ਹਟਵਾ ਵਾ ਦੂਰ ਵਾਲਾ, ਉਹਨੂੰ ਵੱਢ ਲਈਏ, ਕੰਪੈਨ ਵਾਲੇ ਨੂੰ ਕਿਹਾ ਵਾ।
ਅੱਜ?
ਆਹੋ।
ਤੇ ਕੋਈ ਗੱਲ ਨਹੀਂ, ਵਿਹਲਾ ਹੀ ਮੈਂ ਵੀ।
ਤੂੰ ਉਹ ਕਰ ਆਪਣਾ ਜੁਗਾੜ, ਆਪਣੇ ਹਵਾ ਹੁਵਾ ਭਰਾ ਲਾ ਟਰਾਲੀ ਦੇ ਟਾਇਰਾਂ 'ਚ।
ਕੋਈ ਨਹੀਂ, ਉਹ ਤਾਂ ਡੈਡੀ ਜਾਂਦੇ ਚੈੱਕ ਕਰਾ ਲਾਂਗੇ।
ਨਾਲੇ ਗਰੀਸ ਗਰੂਸ ਕਰਾਈ ਆ?
ਉਹ ਸਭ ਕੁਝ ਹੋਇਆ ਹੀ।
ਤੇ ਲਾ ਤੱਪੜ ਤੁੱਪੜ ਤੇ ਅੱਜ ਵੱਢੀਏ ਸ਼ਾਮਾਂ ਨੂੰ।
ਕੋਈ ਗੱਲ ਨਹੀਂ ਫਿਰ। ਤੇ ਆਪਾਂ ਇੱਕ ਕੰਮ ਹੋਰ ਨਾ ਕਰੀਏ?
ਹਾਂ।
ਤਲਾਉਣ ਨਾਲੋਂ ਸਿੱਧਾ ਕੰਡਾ ਹੀ ਕਰਾ ਖੜੀਏ, ਕਿੱਥੇ ਬੈਠੇ ਰਵਾਂਗੇ।
ਇਹ ਤੇ ਆੜਤੀ ਨੂੰ ਪੁੱਛਣਾ ਪੈਣਾ ਵਾ ਵੀ ਹੁਣ ਕੰਡਾ ਕਰਦਾ ਵਾ ਕਿ ਜਾਂ ਏਦਾਂ ਕਰਦਾ।
ਉਹ ਨਹੀਂ ਨਹੀਂ ਡੈਡੀ, ਹੋ ਜੇ ਨਾ ਸੁੱਕਾ ਝੋਨਾ ਬੜਾ ਵਾ ਤੇ।
ਝੋਨਾ ਤੇ ਸੁੱਕਾ ਵਾ, ਮੁੜ ਕੇ ਅਗਲਾ ਟੰਕਾ ਹੀ ਨਾ ਨਾ ਜਰਾ ਮਰੀ ਜਾਏ।
ਨਹੀਂ, ਪਹਿਲਾਂ ਗੱਲ ਕਰਕੇ ਫੇਰ ਹੀ ਹੈਗੇ।
ਹੈਂ?
ਪਹਿਲਾਂ ਗੱਲਬਾਤ ਕਰ ਲਾਂਗੇ ਅਗਲੇ ਨਾਲ। ਹੁਣ ਉਹ ਇੱਥੇ ਹੈ ਨੀਗਾ, ਜੇ ਮੰਨ ਲਓ ਆਪਾਂ ਵੀ ਉੱਥੇ ਵੱਜ ਜਾਈਏ ਤੇ ਇੱਧਰ ਦਾ ਵੀ ਸਰਕਲ ਕਿੱਦਾਂ ਫਿਰ ਚੱਲੂ?
ਆ ਹੁਣ ਵੇਖਦੇ ਆ, ਪਹਿਲਾਂ ਵਢਾ ਤੇ ਲਿਆ।
ਕੋਈ ਗੱਲ ਨਹੀਂ।
ਕੀ ਆਂਦਾ ਵਾ ਉਦਾਂ, ਅਜੇ ਤੇ ਵੇਲ ਹੀ ਆ, ਅਜੇ ਤੇ ਸਟਾਰਟ ਹੀ ਹੋਇਆ ਕੰਮ।
ਲੈ, ਮੈਂ ਚਾਹ ਬਣਾ ਕੇ ਤੇ ਵੇਖਣ ਨੀ ਪਤਾ ਨਹੀਂ ਕਿੱਥੇ ਤੇ ਇੱਧਰ ਆਈ ਆ ਤੇ ਇੱਧਰ ਬੈਠੇ ਆ ਦੋਵੇਂ ਪਿਓ ਪੁੱਤ।
ਚਲੋ ਫਿਰ ਕੋਈ ਕੋਈ ਗੱਲ ਨਹੀਂ।
ਅੜੋ।
ਆ ਬੈਠੇ ਆ ਇੱਥੇ ਬੜੇ ਸੁੱਖ ਨਾਲ।
ਬੜੀਆਂ ਗੱਪਾਂ ਮਾਰਦੇ, ਕੀ ਗੱਲ?
ਗੱਪਾਂ ਨਹੀਂ ਮਾਰਨ ਡਏ।
ਬਹਿ ਜਾ ਮੰਮੀ, ਆਜੋ।
ਉਹਦੀਆਂ ਡਏ ਆ ਤੇਰੇ ਨਖੱਟੂ ਦੀਆਂ ਗੱਲਾਂ ਕਰਨ, ਉਹਦੇ ਬਾਰੇ ਡਿਆ ਹੀ ਪੁੱਛਣ।
ਹਾਏ ਹਾਏ, ਉਹ ਕਿਹੜੀ ਗੱਲੋਂ ਨਖੱਟੂ ਆ?
ਨਖੱਟੂ ਹੀ ਹੋਰ ਕੀ ਆ, ਕੰਮ ਦੇ ਦੇਣ ਵਾ ਤੇ ਯਾਰਾਂ ਦੋਸਤਾਂ ਨਾਲ ਤੁਰਨ ਫਿਰਨ ਚੱਲ ਗਿਆ ਵਾ। ਸ਼ਰਮ ਨਹੀਂ ਆਉਂਦੀ? ਜ਼ਿਮੀਂਦਾਰਾਂ ਦਾ ਪੁੱਤ ਹੋ ਕੇ ਤੇ ਟਾਈਮ ਨਹੀਂ ਵੇਖਿਆ।
ਹੈ ਤਾਂ ਨਹੀਂ ਗਾ ਨਖੱਟੂ, ਪਰ ਜਿਹੜੀ ਉਹ ਬਗਾਨੇ ਘਰੋਂ ਆਈ ਉਹਨੇ ਕਰ ਛੱਡਿਆ ਉਹਨੂੰ।
ਕਰ ਤੇ ਛੜਿਆ ਹੋ ਤੇ ਗਿਆ ਨਾ।
ਇੱਕ ਆਵਾਜ਼ ਮਾਰਦੀ ਨਹੀਂ ਹਨਾ ਤੇ ਭੁੜਕ ਕੇ ਉੱਠਦਾ ਹੁੰਦਾ ਸੀ, ਤੇ ਹੁਣ ਆਖੇ ਹੀ ਨਹੀਂ ਲੱਗਦਾ।
ਹੁਣ ਸਾਨੂੰ ਪਿਓ ਪੁੱਤਾਂ ਨੂੰ ਸਹਾਣਾ ਨਾ ਸਾਰੇ ਕੰਮ ਦਾ ਕਿ ਅਸੀਂ ਕਰੀਏ ਸਾਰੇ ਸਿਆਪੇ।
ਕਸੂਰ ਕੱਲਾ ਭਾਬੀ ਦਾ ਨਹੀਂ ਹੈਗਾ, ਇਹਦਾ ਵੀ ਏ। ਇਹ ਸਿਆਣਾ ਬਣੇ ਹਾਂ।
ਇਹਨੂੰ ਨਹੀਂ ਪਤਾ ਸਾਡਾ ਨੁਕਸਾਨ ਹੋਊਗਾ।
ਉਹ ਮੁੜ ਕੇ ਮਗਰ ਲੱਗ ਜਾਂਦੇ ਨੇ, ਜੋ ਕਹਿੰਦੀਆਂ ਉਹ ਕਰਦੇ ਹੀ ਉਹ।
ਮਗਰ ਲੱਗ ਜਾਂਦੇ ਆ। ਤੇ ਜੇ ਮੈਂ ਤੁੰਨਤਾ ਨਾ ਤੇ ਫਿਰ ਤੂੰ ਵੀ ਮੁੜ ਕੇ ਆਖਣਾ ਵਾ, ਫਿਰ ਰਹੂਗਾ।
ਪਰ ਅਸੀਂ ਤਾਂ ਨਹੀਂ ਨਾ ਇਦਾਂ ਦਾ ਕੰਮ ਕਰ ਛੱਡਦੇ, ਅਸੀਂ ਤਾਂ ਮਾਂ ਪਿਓ ਹੋਏ।
ਮੈਂ ਦੇ ਕੇ ਨਾ ਇਹਨੂੰ ਦੋ ਕਿੱਲੇ ਤੇ ਮੈਂ ਇਹਨੂੰ ਵੱਖ ਕਰ ਛੱਡਣਾ ਤੇ ਰੋਂਦਾ ਫਿਰੂਗਾ ਮੁੜ ਕੇ, ਫੇਰ ਨਾ ਕੀ ਦੱਸਿਆ ਨਹੀਂ।
ਹੈ ਤਾਂ ਉਦਾਂ ਇਦਾਂ ਹੀ ਸੂਤਰ ਆਉਣ ਵਾਲਾ।
ਉਹ ਨਹੀਂ ਨਹੀਂ, ਐਵੇਂ ਛੱਡੋ ਪਰਾਂ ਮੰਮੀ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਕੋਈ ਨਹੀਂ, ਉਹਦੀ ਝੋਨਾ ਦੇ ਵਢਾ ਔਖਾ ਸੌਖਾ ਆਉਂਦਾ ਨਾ, ਇਹਨਾਂ ਮੈਂ ਕਰਦਾ ਇਲਾਜ ਚੰਗੀ ਤਰ੍ਹਾਂ।
ਪਰਚੀ ਹੁਣ ਆਪਣੇ ਨਾਂ ਦੀ ਕਿਤੇ ਉਹਦੇ ਨਾਂ ਦੀ ਨਾ ਬਣਾ ਕੇ ਆ ਜਾਊ, ਅੱਗੇ ਪਿਛਲੇ ਦੀ ਉਹਦੇ ਨਾਂ ਦੀ ਬਣ ਗਈ।
ਇਹ ਫੋਨ ਹੈਗਾ ਕੋਲ? ਮੈਂ ਲਿਆਵਾਂ, ਨਹੀਂ ਤੇ ਕਰੋ ਭਲਾ ਮਸ਼ੀਨ ਵਾਲੇ ਨੂੰ, ਤੇ ਬਾਕੀ ਤੁਸੀਂ ਵੇਖ ਲਿਓ ਜਿੱਦਾਂ ਵੀ ਕਰਨਾ ਹੋਏਗਾ ਫਿਰ।
ਮੇਰੇ ਕੋਲ ਤੇ ਹੈ ਨੀਗਾ, ਜਾ ਲੈ ਆ, ਕਰ ਲੈਨੇ ਆ।
ਲਿਆਵਾਂ ਅੰਦਰੋਂ?
ਮੁੰਡੇ ਵਿਚਾਰੇ ਵੱਲ ਵੇਹਨੀ ਆ ਨਾ, ਅੰਦਰੇ ਜੀ ਨੂੰ ਕੁਛ ਹੁੰਦਾ।
ਮੁੰਡਾ ਚਾਰ ਚਫੇਰੇ ਉਜੜ ਕੇ ਬਹਿ ਗਿਆ ਤੇ ਵੇਖ ਲਾ, ਅਜੇ ਵੀ ਵਿਚਾਰਾ ਕਹਿੰਦਾ ਵੀ ਜੋ ਕੰਮ ਹੈਗਾ ਮੈਨੂੰ ਦੱਸੋ। ਇਹਨੂੰ ਕੋਈ ਸ਼ਰਮ ਹੀ ਨਹੀਂ ਇਸ ਮੁੰਡੇ ਨੂੰ।
ਚੱਲ ਏਦਾਂ ਕਰਦੀ ਆ, ਫੋਨ ਕਰਕੇ ਪੁੱਛਣੀ ਆ ਨਾ ਮੈਂ ਵੀ ਇੰਨੇ ਮੇਰੇ ਕੋਲ ਪੈਸੇ ਲੈ ਲਏ ਪੁੜੀਆਂ ਦੇ ਤੇ ਪੁੜੀ ਨੇ ਤੇ ਇੱਕ ਨੇ ਅਸਰ ਨਹੀਂ ਕੀਤਾ, ਮੈਂ ਤਾਂ ਸਾਰੀਆਂ ਪੁੜੀਆਂ ਦੇਤੀਆਂ ਵਾ। ਮੈਂ ਫੋਨ ਕਰਕੇ ਪੁੱਛਾਂ ਤੇ ਸਹੀ, ਤੇ ਕਹਿੰਦਾ ਵੀ ਦੂਜੀ ਪੁੜੀ ਤੇ ਪਤਾ ਲੱਗ ਜਾਣਾ ਵਾ। ਹੈਂ, ਇੱਥੇ ਤੇ ਮੈਂ ਸਾਰੀਆਂ ਦੇ ਛੱਡੀਆਂ ਵਾ। ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ ਹਾਂਜੀ ਹਾਂਜੀ, ਉਹੋ ਹੀ ਪੁੜੀਆਂ ਖੜੀਆਂ ਤੁਹਾਡੇ ਕੋਲ, ਆਹ ਵਾਲਾ ਕੁੜੀ ਵਾਲਾ ਕੇਸ। ਹਾਂਜੀ ਹਾਂਜੀ, ਮੈਂ ਉਹੀ ਬੋਲਦੀ ਆ। ਤੇ ਮੇਰੀ ਗੱਲ ਸੁਣੋ ਧਿਆਨ ਨਾਲ। ਹੁਣ ਵੇਖ ਲਓ, ਤੁਸੀਂ ਜਿੰਨੇ ਪੈਸੇ ਕਹੇ ਮੈਂ ਓਨੇ ਪੈਸੇ ਤੁਹਾਨੂੰ ਦਿੱਤੇ ਪੁੜੀਆਂ ਦੇ, ਤੇ ਤੁਸੀਂ ਕਿਹਾ ਸੀ ਵੀ ਦੋਵਾਂ ਪੁੜੀਆਂ 'ਚ ਪਤਾ ਲੱਗ ਜਾਊਗਾ, ਹੈਂ, ਤੇ ਦੋ ਛੱਡ ਕੇ ਇੱਥੇ ਤੇ ਪੰਜ ਪੁੜੀਆਂ ਦਿੱਤੀਆਂ ਗਈਆਂ ਤੇ ਕੋਈ ਅਸਰ ਹੀ ਨਹੀਂ ਹੋਇਆ। ਆਹੋ, ਮੈਂ ਮੰਨਦੀ ਆ ਤੁਹਾਡੀ ਗੱਲ ਵੀ ਤੁਹਾਡਾ ਸ਼ਰਤੀਆ ਵਾ ਕੰਮ, ਪਰ ਮੈਂ ਕਿੱਦਾਂ ਮੰਨਾਂ? ਹਾਂ, ਮੈਂ ਕਹਿੰਦੀ ਕੋਈ ਹਿਲ ਜੁਲ ਨਹੀਂ। ਆਹੋ, ਲੈ ਉਹ ਤਾਂ ਉਦਾਂ ਹੀ ਤੁਰੀ ਫਿਰਨ ਡਈ ਆ, ਜੇ ਮਾੜੀ ਮੋਟੀ ਹਿਲ ਜੁਲ ਹੋਵੇ ਤੇ ਪਤਾ ਲੱਗਦਾ ਹੀ ਆ। ਹਾਂ, ਮੈਨੂੰ ਨਹੀਂ ਪਤਾ, ਪਰ ਸਾਡੇ ਘਰ ਤਾਂ ਅਸਰ ਹੋਇਆ ਨਹੀਂ, ਤੁਸੀਂ ਕੀਤਾ ਹੋਊਗਾ ਲੋਕਾਂ ਦਾ। ਮੈਂ ਤੇ ਤਾਂ ਹੀ ਮੰਨੂ ਨਾ ਵੀ ਜੇ ਸਾਡੇ ਵੀ ਅਸਰ ਹੋਊਗਾ ਤੇ ਬਦਲਣੀਆਂ ਪੈਣੀਆਂ ਵਾ। ਅੱਛਾ।
ਚੱਲ ਘੜੀ ਕੁ ਨਾ ਤੁਰਦੀ ਫਿਰਦੀ ਆ, ਬਹਿ ਬਹਿ ਕੇ ਵੀ ਨਾ ਅੱਕ ਹੀ ਗਈ ਹਾਂ ਮੈਂ।
ਅੱਛਾ, ਬਦਲਣੀਆਂ ਪੈਣੀਆਂ ਵਾ। ਹਾਏ, ਜਿੱਦਾਂ ਤੁਸੀਂ ਕਹਿਣ ਡੇ ਜੇ ਵੀ ਜਿਹੜੀਆਂ ਬਦਲਣੀਆਂ ਪੁੜੀਆਂ ਤੇਜ਼ ਬੜੀਆਂ ਵਾ, ਇਹ ਨਾ ਹੋਵੇ ਮੇਰੀ ਧੀ ਨੂੰ ਕੋਈ ਨੁਕਸਾਨ ਹੋਵੇ। ਮੈਂ ਆਪਣੀ ਧੀ ਦਾ ਨੁਕਸਾਨ ਨਹੀਂ ਚਾਹੁੰਦੀ, ਮੈਂ ਸਿਰਫ ਬੱਚੇ ਦਾ ਨੁਕਸਾਨ ਚਾਹੁੰਦੀ ਆ। ਹਾਂ, ਚਲੋ ਕੋਈ ਗੱਲ ਨਹੀਂ, ਮੈਂ ਨਾ ਹੁਣ ਏਦਾਂ ਕਰਦੀ ਆ, ਮੈਂ ਹੁਣ ਵੇਖ ਕੇ ਨਾ ਆਪਣੇ ਘਰ ਦਾ ਹਿਸਾਬ ਕਿਤਾਬ ਲਾ ਕੇ, ਸਾਰੇ ਜੀ ਹੁਣ ਗਾਂਹ ਪਛਾਂ ਹੋਣਗੇ ਤੇ ਫੇਰ ਹੀ ਮੇਰੇ ਕੋਲ ਆਇਆ ਜਾਣਾ ਵਾ। ਆਹੋ, ਪਰ ਇੱਕ ਗੱਲ ਵਾ ਵੀ ਹੁਣ ਜੇ ਮੇਰੀਆਂ ਪੁੜੀਆਂ 'ਚ ਕੋਈ ਤੁਹਾਡੇ 'ਚ ਨੁਕਸ ਨਿਕਲ ਆਇਆ ਨਾ ਤੇ ਫੇਰ ਵੇਖ ਲਿਓ, ਮੈਂ ਕੀ ਪੈਸੇ ਨਹੀਂ ਪਹਿਲਾਂ ਦੇਣੇ।
ਏਦਾਂ ਹੀ ਆ ਡਾਕਟਰ ਸਾਹਿਬ, ਅੱਗੇ ਮੈਂ ਇੰਨੇ ਪੈਸੇ ਦੇ ਗਈ ਤੁਹਾਨੂੰ ਰੁੱਗ ਭਰ ਕੇ, ਹੈਂ, ਤੇ ਫਾਇਦਾ ਤਾਂ ਕੋਈ ਹੋਇਆ ਨਹੀਂ। ਤੇ ਜੇ ਹੁਣ ਫੇਰ ਤੁਹਾਡੇ ਕੋਲ ਲੈ ਗਈ ਇੰਨੇ ਪੈਸੇ ਦੇ ਕੇ ਤੇ ਫਾਇਦਾ ਫੇਰ ਨਾ ਹੋਵੇ ਤੇ ਫੇਰ ਮੇਰੇ ਤੇ ਪੈਸੇ ਗਏ ਨਾ ਖੂਹ ਦੇ ਵਿੱਚ। ਆਹੋ, ਉਹ ਨਹੀਂ ਨਹੀਂ, ਮੈਂ ਜ਼ਬਾਨ ਵਾਲੀ ਆ, ਫਿਕਰ ਨਾ ਕਰੋ। ਜੇ ਮੇਰਾ ਇੱਧਰ ਕੰਮ ਹੋ ਗਿਆ ਤੇ ਤੁਹਾਨੂੰ ਸਗੋਂ ਮੈਂ ਡਬਲ ਪੈਸੇ ਦੇ ਕੇ ਜਾਊਂ। ਹਾਂ ਚਲੋ ਠੀਕ ਆ, ਮੈਂ ਹਿਸਾਬ ਕਿਤਾਬ ਲਾ ਕੇ ਆਪਣਾ ਘਰ ਦਾ ਨਾ ਫਿਰ ਮੈਂ ਆ ਜਾਊਂਗੀ ਤੇ ਪੁੜੀਆਂ ਬਣਾ ਛੱਡਿਓ ਫਿਰ। ਚੰਗਾ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਕਾਹਦਾ ਡਾਕਟਰ ਵਾ ਇਹ? ਦੱਸਣ ਵਾਲੇ ਨੇ ਕਿਹਾ ਸੀ ਵੀ ਇਹ ਡਾਕਟਰ ਹੀ ਬੜਾ ਹੈਗਾ ਵਾ, ਇਹ ਤੇ ਪੂਰੇ ਕੰਮ ਕਰਦਾ ਵਾ, ਇਹਦਾ ਤੇ ਕੋਈ ਵਾਰ ਖਾਲੀ ਨਹੀਂ ਗਿਆ ਅਜੇ ਤੱਕ, ਤੇ ਸਾਡੇ ਘਰ ਕਿਉਂ ਨਹੀਂ ਵਾਰ ਚੱਲਿਆ ਇਹਦਾ? ਮੈਨੂੰ ਸਮਝ ਨਹੀਂ ਆਉਣ ਡਈ ਵੀ ਮਾੜਾ ਮੋਟਾ ਤੇ ਕੁਛ ਨਾ ਕੁਛ ਹੋਣਾ ਚਾਹੀਦਾ ਸੀਗਾ। ਪੰਜ ਦੀਆਂ ਪੰਜ ਪੁੜੀਆਂ ਚੱਲ ਗਈਆਂ ਤੇ ਕੁਛ ਹੋਇਆ ਹੀ ਨਹੀਂ। ਚੱਲ ਕੋਈ ਨਹੀਂ, ਐਰਕੀ ਤੇ ਸੌ ਪਰਸੈਂਟ ਫਰਕ ਪਊਗਾ। ਚੱਲ ਵੇਖ ਲੈਨੇ ਆ, ਫਰਕ ਪੈਣਾ ਵੀ ਚਾਹੀਦਾ ਵਾ, ਨਹੀਂ ਤੇ ਮੇਰੇ ਵਾਸਤੇ ਤੇ ਬੜਾ ਔਖਾ ਹੋ ਜਾਣਾ ਫਿਰ ਇਹ। ਚੱਲ ਵੇਖਾਂ ਜਾ ਕੇ, ਗਾਂਹ ਪਛਾਂ ਹੁੰਦੇ ਸਾਰੇ ਤੇ ਫਿਰ ਮੈਂ ਜਾਊਂਗੀ। ਅੱਛਾ ਹੋਊਗਾ ਨਾ ਤੇ ਫਿਰ ਬੰਦਾ ਆਰਾਮ ਨਾਲ ਜਦੋਂ ਮਰਜ਼ੀ ਚੱਲ ਜਾਂਦਾ ਵਾ।
ਚਲੋ ਤੇ ਸੁੱਕ ਗਈ, ਮੈਂ ਚੱਲ ਤੈਅ ਲਾ ਦਿੰਨੀ ਇਹਨਾਂ ਦੀ। ਨਵ, ਕੀ ਹੋਇਆ ਵਾ? ਨਵ, ਕੀ ਹੋਇਆ ਵਾ? ਕੀ ਹੋਇਆ ਦੱਸ? ਨਵ, ਕੀ ਹੋਇਆ ਮੈਨੂੰ ਦੱਸ।
ਕੀ ਦੱਸਾਂ ਮੈਂ ਤੁਹਾਨੂੰ ਭਾਬੀ ਜੀ,
ਕੀ ਹੋਇਆ ਵਾ ਦੱਸੇਗੀ? ਰੋਈ ਜਾਂਦੀ ਆ। ਹਾਏ ਹਾਏ,
ਮੇਰਾ ਨਾ ਹੁਣ ਜੀਣ ਨੂੰ ਦਿਲ ਨਹੀਂ ਕਰਦਾ। ਮੈਂ ਮਰ ਜਾਣਾ ਚਾਹੁੰਦੀ, ਮੈਂ ਨਹੀਂ ਇਹ ਘਰ ਵਿੱਚ ਰਹਿਣਾ ਚਾਹੁੰਦੀ।
ਹਾਏ, ਕੀ ਹੋ ਗਿਆ ਤੈਨੂੰ? ਇਹ ਗੱਲਾਂ ਕਿਉਂ ਕਰੀ ਜਾਂਦੀ ਆ ਤੂੰ? ਤੂੰ ਕਾਹਤੋਂ ਮਰ ਜਾਣਾ?
ਤੁਹਾਨੂੰ ਪਤਾ ਤੁਹਾਨੂੰ ਪਤਾ ਮੇਰੀ ਮਾਂ ਹੀ ਮੇਰੇ ਨਾਲ ਕੀ ਕਰਨ ਦੀ ਹੈ?
ਕੀ ਕਰਨ ਦੀ ਨਵ?
ਮੈਂ ਹੁਣੇ ਬਾਹਰ ਗਈ ਕਿਸੇ ਨਾਲ ਫੋਨ ਤੇ ਗੱਲ ਕਰਨ ਦੀ ਕਿ ਜਿਹੜੀਆਂ ਤੁਸੀਂ ਪੁੜੀਆਂ ਦਿੱਤੀਆਂ ਮੈਂ ਖਵਾਤੀਆਂ ਵਾ ਇਹਨੂੰ। ਮੇਰੀ ਮਾਂ ਹੀ ਮੇਰੀ ਦੁਸ਼ਮਣ ਬਣੀ ਬੈਠੀ ਤੇ ਮੇਰਾ ਇਹ ਘਰ ਵਿੱਚ ਰਹਿਣ ਦਾ ਕੀ ਫਾਇਦਾ ਵਾ? ਮੈਂ ਨਹੀਂ ਇੱਥੇ ਰਹਿਣਾ, ਮੈਂ ਇੱਥੋਂ ਕਿਤੇ ਚੱਲ ਜਾਣਾ ਜਾਂ ਮੈਂ ਆਪਣੇ ਆਪ ਨੂੰ ਕੁਝ ਕਰ ਲੈਣਾ ਵਾ।
ਨਵ, ਤੂੰ ਏਦਾਂ ਦੀਆਂ ਗੱਲਾਂ ਕਿਉਂ ਕਰਨ ਡਈ ਆ? ਇਹ ਤੇਰਾ ਆਪਣਾ ਘਰ ਵਾ।
ਕਾਹਦਾ ਭਾਬੀ ਆਪਣਾ ਘਰ ਆ? ਜੇਕਰ ਵਿੱਚ ਮੇਰੇ ਆਪਣੇ ਮੇਰੇ ਦੁਸ਼ਮਣ ਬਣੇ ਆ, ਕਾਹਦਾ ਮੇਰਾ ਘਰ ਆ?
ਕੌਣ ਤੇਰਾ ਦੁਸ਼ਮਣ ਬਣਿਆ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਰ ਮੈਂ ਦੱਸਿਆ ਤਾਂ ਸਹੀ ਹੈ, ਮੇਰੀ ਮਾਂ ਹੀ ਮੇਰੀ ਦੁਸ਼ਮਣ ਆ।
ਮੰਮੀ ਦੀ ਗੱਲ ਤੂੰ ਜਾਣਦੇ ਨਵ, ਮੰਮੀ ਨਾ
ਕਿੱਦਾਂ ਜਾਣਦਾ? ਉਹ ਮੇਰੇ ਬੱਚੇ ਦੇ ਮਗਰ ਹੱਥ ਧੋ ਕੇ ਪਏ ਨੇ, ਨੁਕਸਾਨ ਪਹੁੰਚਾਉਣ ਨੂੰ ਦੇ ਉਹਨੂੰ।
ਨਵ,
ਕਿੱਦਾਂ ਕੀ ਕੁਝ ਓਦਾਂ ਦਾ ਮੈਨੂੰ ਖਵਾਉਂਦੇ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਗੱਲ ਦਾ ਮੈਨੂੰ ਬੜੀ ਦੇਰ ਦਾ ਪਤਾ ਸੀ।
ਭਾਬੀ, ਤੁਹਾਨੂੰ ਵੀ ਇਹ ਗੱਲ ਦਾ ਪਤਾ ਸੀ, ਤੁਸੀਂ ਵੀ ਮੰਮੀ ਨਾਲ ਰਲੇ ਹੋ।
ਉਹ ਨਹੀਂ ਨਵ, ਤੂੰ ਗਲਤ ਸੋਚਣ ਡਈ ਆ।
ਪਰਾਂ ਹੋ ਜਾਓ ਮੇਰੇ ਲਾਗੋਂ।
ਮੈਂ ਮੰਮੀ ਨਾਲ ਕਾਹਤੋਂ ਰਲਣਾ ਦੱਸ? ਮੇਰੀ ਗੱਲ ਤੇ ਸੁਣ ਅੱਗੇ। ਮੈਨੂੰ ਪਤਾ ਜ਼ਰੂਰ ਹੀ ਤਾਂ ਜਦੋਂ ਕੋਈ ਨਾ ਕੋਈ ਚੀਜ਼ ਤੂੰ ਖਾਂਦੀ ਆ ਤੇ ਮੈਂ ਤੈਨੂੰ ਖਾਣ ਦਿੰਨੀ ਆ। ਜਦੋਂ ਮੰਮੀ ਫੜਾਉਂਦੇ ਸੀ ਕੋਈ ਚੀਜ਼, ਬਹਾਨੇ ਨਾਲ ਮੈਂ ਤੇਰੇ ਕੋਲ ਚੀਜ਼ ਖੋਹ ਕੇ ਲੈ ਜਾਣੀ ਹਾਂ। ਮੈਨੂੰ ਉਦੋਂ ਹੀ ਪਤਾ ਸੀ ਜਿੱਦਣ ਪਹਿਲੇ ਦਿਨ ਮੰਮੀ ਨੇ ਰੋਟੀ ਦੇ ਵਿੱਚ ਕੁਛ ਪਾ ਕੇ ਦਿੱਤਾ ਸੀ ਤੈਨੂੰ, ਮੈਂ ਤੈਨੂੰ ਇਸੇ ਕਰਕੇ ਰੋਟੀ ਨਹੀਂ ਖਾਣ ਦਿੱਤੀ ਹੈਂ। ਤੇ ਮੈਂ ਦੱਸ ਕਾਹਤੋਂ ਮੰਮੀ ਨਾਲ ਰਲਣਾ? ਤੂੰ ਮੈਨੂੰ ਵੀ ਗਲਤ ਸਮਝ ਲਿਆ ਵਾ। ਮੈਂ ਮੰਮੀ ਦੀ ਕੋਈ ਵੀ ਚਾਲ ਕਾਮਯਾਬ ਨਹੀਂ ਹੋਣ ਦਿੱਤੀ। ਮੈਂ ਇੰਨਾ ਤੇਰਾ ਧਿਆਨ ਰੱਖਿਆ ਵਾ, ਤੂੰ ਅਜੇ ਵੀ ਮੇਰੇ ਬਾਰੇ ਗਲਤ ਸੋਚ ਲਿਆ।
ਜੇ ਫਿਰ ਤੁਸੀਂ ਮੇਰਾ ਇੰਨਾ ਕਰਦੇ ਹੋ ਨਾ, ਮੇਰੇ ਨਾਲ ਪਿੰਦਰ ਕੋਲ ਚੱਲੋ ਇੱਕ ਵਾਰੀ।
ਨਵ, ਪਿੰਦਰ ਕੋ ਮੈਂ ਕਿੱਦਾਂ ਲੈ ਕੇ ਚੱਲ ਜਾ? ਤੈਨੂੰ ਪਤਾ ਮੇਰੀ ਤੇ ਇੱਥੇ ਚੱਲਦੀ ਨਹੀਂ ਆ, ਤੇ ਇਹ ਕਿੱਦਾਂ ਹੋ ਜਾਊਗਾ?
ਕੋਈ ਨੀ ਭਾਬੀ, ਕਿਸੇ ਵੀ ਤਰੀਕੇ ਨਾਲ ਨਾ ਉੱਥੇ ਇੱਕ ਵਾਰੀ ਲੈ ਕੇ ਚੱਲੋ ਮੈਨੂੰ, ਮੈਂ ਉਹਨਾਂ ਨਾਲ ਸਾਰੀ ਗੱਲ ਕਰਨੀ ਆ।
ਨਵ, ਨਹੀਂ ਜਾ ਸਕਦੇ ਆਪਾਂ, ਮੈਂ ਦੱਸਣ ਤੇ ਡਈ ਆ।
ਕਿਉਂ ਜਾ ਕਿਉਂ ਨਹੀਂ ਸਕਦੇ ਵੀ? ਚਲੋ ਵੀ ਮੇਰੇ ਨਾਲ।
ਉਹ ਨਹੀਂ, ਤੂੰ ਨਹੀਂ ਸਮਝਦੀ, ਅਸੀਂ ਉੱਥੇ ਨਹੀਂ ਜਾ ਸਕਦੇ। ਮੈਂ ਦੱਸ ਕੀ ਕਰਾਂ? ਚੱਲ ਮੇਰੀ ਗੱਲ ਸੁਣ, ਪਹਿਲਾਂ ਰੋਣਾ ਚੁੱਪ ਕਰ। ਮੈਂ ਕੁਝ ਨਾ ਕੁਝ ਸੋਚਦੀ ਆ ਤੇ ਫਿਰ ਆਪਾਂ ਚੱਲਦੇ ਆ। ਪਹਿਲਾਂ ਰੋਣਾ ਚੁੱਪ ਹੋ, ਆਪਾਂ ਚੱਲਦੇ ਆ। ਪਰ ਮੇਰੀ ਗੱਲ ਸੁਣ, ਇਹ ਗੱਲ ਮੰਮੀ ਨੂੰ ਨਹੀਂ ਪਤਾ ਲੱਗਣੀ ਚਾਹੀਦੀ ਵੀ ਆਪਾਂ ਪਿੰਦਰ ਕੇ ਘਰ ਚੱਲੇ ਆ, ਕਿਉਂਕਿ ਜੇ ਮੰਮੀ ਨੂੰ ਪਤਾ ਚੱਲ ਗਈ ਤੇ ਮੰਮੀ ਨੇ ਸਾਨੂੰ ਨਹੀਂ ਉਹ ਜਾਣ ਦੇਣਾ, ਤੇ ਉਲਟਾ ਤੈਨੂੰ ਪਤਾ ਵੀ ਆ ਮੇਰੇ ਦਿਵਾਲੇ ਹੋ ਜਾਣਾ ਵਾ, ਮੈਨੂੰ ਤੇ ਭਾਵੇਂ ਘਰੋਂ ਹੀ ਕੱਢ ਦਿਓ।
ਭਾਬੀ, ਮੈਂ ਨਹੀਂ ਕਰਦੀ ਉਹਨਾਂ ਨਾਲ ਗੱਲ।
ਬਸ ਉਹਨੂੰ ਨਹੀਂ ਪਤਾ ਲੱਗਣ ਦੇਣਾ ਆਪਾਂ।
ਨਹੀਂ ਪਤਾ ਲੱਗਦਾ, ਤੁਸੀਂ ਵੀ ਇੱਕ ਵਾਰੀ ਪਿੰਦਰ ਕੋਲ ਲੈ ਕੇ ਚਲੋ, ਮੈਂ ਉਹਨਾਂ ਨਾਲ ਗੱਲ ਕਰਨੀ ਆ।
ਤੇ ਬਸ ਮੈਂ ਲੈ ਜਾਣਾ ਵਾ। ਤੂੰ ਹੁਣ ਚੁੱਪ ਕਰੇਂਗੀ ਨਾ, ਮੈਂ ਫੇਰ ਖੜਾਂਗੀ। ਕੁਝ ਨਾ ਕੁਝ ਸੋਚਣਾ ਹੀ ਪੈਣਾ ਵਾ ਫਿਰ। ਚੱਲ ਹੁਣ ਚੁੱਪ ਕਰ ਮੇਰੀ ਭੈਣ, ਹੈਂ ਮੈਂ ਹੈਗੀ ਆ ਤੇਰੀ ਭਾਬੀ ਤੇਰੇ ਨਾਲ। ਹੁਣ ਨੀ ਤੂੰ ਰੋਣਾ, ਤੂੰ ਨੀ ਕੋਈ ਟੈਨਸ਼ਨ ਲੈਣੀ ਮੇਰੇ ਹੁੰਦੇ। ਚੱਲ। ਵੇਖ ਕਿੱਦਾਂ ਸੁੱਤੀ ਆ, ਦੂਜਿਆਂ ਦੀ ਨੀਂਦ ਹਰਾਮ ਕਰਕੇ ਤੇ ਆਪਣੇ ਨੂੰ ਨੀਂਦਰਾਂ ਚੜਿਆ ਵਾ। ਕਰਦੀ ਕੀ ਆ ਵੈਸੇ ਨਾ, ਇਹਨੇ ਮੇਰੀ ਕੀ ਸੱਕੀ ਹੋਣਾ ਵਾ, ਜਿਹੜੀ ਆਪਣੀ ਧੀ ਦੀ ਨਹੀਂ ਸੱਕੀ ਹੋਈ। ਮੰਮੀ, ਮੰਮੀ,
ਹਾਏ ਹਾਏ, ਨੀ ਤੇਰਾ ਬਹਿ ਜੇ ਬੇੜਾ ਨੀ ਤੇਰਾ ਇਹੋ ਜਿਹੀ ਦਾ। ਕਿੱਡਾ ਸੋਹਣਾ ਸੁਪਨਾ ਆਉਣ ਡਿਆ ਸੀਗਾ। ਹੈ
ਆਹੋ, ਤੁਸੀਂ ਦਿਨੇ ਹੀ ਸੁਪਨੇ ਲੈ ਜਾਇਆ ਕਰੋ।
ਨੀ ਓਦਾਂ ਤੇ ਨਹੀਂ ਹੈ, ਸੁਪਨੇ 'ਚ ਜਹਾਜ਼ ਚ ਵੇਖ ਲੈਂਦਿਆ ਕਰ ਮੈਨੂੰ।
ਮੰਮੀ, ਤੁਸੀਂ ਸੁਪਨਿਆਂ 'ਚ ਹੀ ਜਹਾਜ਼ ਵੇਖਿਓ, ਓਦਾਂ ਨੀ ਤੁਹਾਡੇ ਸੁਪਨੇ ਪੂਰੇ ਹੋਣੇ। ਦੂਜਿਆਂ ਦੇ ਤੇ ਤੁਸੀਂ ਹੋਣ ਨੀ ਦਿੱਤੇ, ਤੁਹਾਡੇ ਕਿੱਥੋਂ ਹੋ ਜਾਣੇ ਆ?
ਤੇਰੀ ਕਾਲੀ ਜ਼ੁਬਾਨ ਸੜ ਜੇ ਅੰਤਰੀ ਇਹੋ ਜੀ, ਤੇਰੀ ਜ਼ੁਬਾਨ 'ਚ ਪੈਣ ਕੀੜੇ। ਹੈ ਗੱਲਾਂ ਕਰਦੀ ਫਿਰਦੀ ਆ ਮੈਨੂੰ ਨਾ, ਮੇਰੇ ਕਿਉਂ ਨੀ ਸੁਪਨੇ ਪੂਰੇ ਹੋਣੇ? ਜ਼ੁਬਾਨ ਵੱਢ ਕੇ ਰੱਖ ਦੂੰ ਤੇਰੀ ਮੈਂ।
ਨਾ ਹੀ ਹੋਣ, ਮੈਂ ਤੇ ਕਹਿੰਦੀ ਆ
ਤੈਨੂੰ ਪੰਜਾਹ ਵਾਰੀ ਕਹਿ, ਤੇਰੀ ਜ਼ੁਬਾਨ ਬਹੁਤ ਕਾਲੀ ਆ, ਨਾ ਚਲਾਇਆ ਕਰ। ਤੂੰ ਚਲਾਣੋਂ ਹਟਦੀ ਨੀ ਗੀ।
ਤੁਹਾਡੇ ਨਾਲੋਂ ਤੇ ਵੱਧ ਨਹੀਂ ਆ ਜਿੰਨੀ ਤੁਹਾਡੀ ਆ।
ਵੇਖਾਂ ਬੋਲਣ ਦੀ ਤਾਂ ਅਕਲ ਰਹੀ ਨੀ ਤੈਨੂੰ।
ਮੇਰੀ ਗੱਲ ਸੁਣੋ, ਆਹ ਗੱਲਾਂ ਛੱਡੋ ਤੁਸੀਂ। ਉਹ ਮੈਂ ਕੀ ਕਹਿਣ ਡਈ ਹਾਂ, ਨਵ ਨੂੰ ਕੁਛ ਹੋਣ ਡਿਆ ਵਾ।
ਹਾਂ ਬੋਲ। ਹੈਂ?
ਉਹ ਕਹਿਣ ਡਈ ਮੈਨੂੰ ਘਬਰਾਹਟ ਹੋਣ ਡਈ ਆ।
ਨੀ ਕੀ ਹੋ ਡਿਆ ਨਾਮ ਨੂੰ?
ਮੈਨੂੰ ਨੀ ਪਤਾ, ਉਹ ਤੇ ਅੱਗੇ ਵੀ ਮੈਨੂੰ ਕਹਿਣ ਡਈ ਸੀ ਤੇ ਮੈਂ ਉਹਨੂੰ ਕਹਿਣ ਡਈ ਵੀ ਦਵਾਈ ਖਾ ਲਾ।
ਹਾਂ, ਅੱਛਾ ਅੱਛਾ,
ਕਹਿਣ ਡਈ ਭਾਬੀ ਜੀ ਦਵਾਈ ਖਾਧਿਆਂ ਵੀ ਉਹੀ ਹਾਲ ਆ ਮੇਰਾ। ਤੇ ਮੈਂ ਆਖਣ ਡਈ ਹਾਂ ਵੀ ਉਹਨੂੰ ਲੈ ਨਾ ਜਾਵਾਂ ਕਿਤੇ।
ਤੇ ਪੁੱਛਣ ਕੀ ਡਈ ਆ, ਲੈ ਜਾ ਛੇ ਛੇਤੀ, ਇਹ ਨਾ ਹੋਵੇ ਤੂੰ ਮੁੜ ਕੇ ਕੰਮ ਖਰਾਬ ਹੋ ਜੇ। ਤੇ ਏਦਾਂ ਕਰ, ਮੈਂ ਚੱਲਾਂ ਨਾਲ।
ਉਹ ਤੁਸੀਂ ਕਾਹਤੋਂ ਜਾਣਾ ਵਾ ਮੰਮੀ, ਜੇ ਇੱਥੇ ਕੋਈ ਲੋੜ ਹੋਈ ਇਹਨਾਂ ਨੂੰ ਤੇ ਫੇਰ ਉਦਾਂ ਤੋਂ ਝੋਨਾ ਵੀ ਤੁਹਾਡਾ ਵੱਡਾ ਹੋਣ ਵਾਲਾ, ਤੇ ਤੁਸੀਂ ਰਹਿਣ ਦੋ, ਆਪਾਂ ਦੋਨੋਂ ਜਾਣੀਆਂ ਚੱਲ ਜੰਨੀਆਂ ਵਾ।
ਚੱਲ ਠੀਕ ਆ ਠੀਕ ਆ, ਕਦੀ ਕਦੀ ਤੇ ਸਿਆਣੀ ਗੱਲ ਵੀ ਕਰ ਲੈਨੀ ਆ। ਹੈਂ, ਚੱਲ ਏਦਾਂ ਕਰ ਫਿਰ, ਫਿਰ ਕੁੜੀ ਨੂੰ ਛੇਤੀ ਨਾਲ ਲੈ ਜਾ, ਇਹ ਨਾ ਹੋਵੇ ਕਿ ਲੇਟ ਹੋ ਜੇ ਕੰਮ ਤੇ ਮੁੜ ਕੇ ਫਿਰ ਆਖੇ ਵਿਚਾਰੀ ਕੁੜੀ ਵੀ ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ ਹੋਇਆ। ਹੈਂ, ਇਹ ਨਾ ਹੋਵੇ ਕੋਈ ਕੰਮ ਹੀ ਖਰਾਬ ਹੋ ਜੇ। ਜਾ ਉੱਠ ਤਾਂ।
ਹਾਏ ਹਾਏ ਮੰਮੀ, ਏਦਾਂ ਕਾਹਤੋਂ ਕਹਿਣ ਡੇ ਕੰਮ ਖਰਾਬ ਹੋ ਜੇ?
ਨੀ ਮੈਂ
ਨਾਲੇ ਮੈਂ ਨਾ ਆਖਣ ਡਈ ਹਾਂ ਕਿ ਮੇਰਾ ਸਮਾਨ ਵੀ ਖਤਮ ਹੋਇਆ ਸੀ, ਲੈਸਾਂ ਵਗੈਰਾ ਲਿਆਉਣੀਆਂ ਸੀ, ਬੁਕਰਮ ਵੀ, ਤੇ ਉਹ ਵੀ ਨਾਲੇ ਲੈ ਆਉਣੀ ਆ।
ਨੀ ਪਾਗਲੇ, ਨੀ ਦਿਮਾਗ ਦੀ ਹੌਲੀਏ, ਕੁੜੀ ਠੀਕ ਨੀ ਗੀ ਤੇ ਤੈਨੂੰ ਲੈਸਾਂ ਸੁੱਝਣ ਡੀਆਂ ਵਾ। ਪਹਿਲਾਂ ਖੜ ਉਹਨੂੰ ਹਸਪੀਟਲ, ਪਹਿਲਾਂ ਉਹਦਾ ਕਰਾ ਚੈੱਕਅਪ ਵੀ ਕੀ ਗੱਲ ਹੋਈ ਹੈ ਤੇ ਕੀ ਨਹੀਂ, ਤੇ ਬਾਅਦ ਵਿੱਚ ਆਉਣਗੀਆਂ ਤੇਰੀਆਂ ਲੈਸਾਂ ਲੂਸਾਂ। ਜੇ ਚੱਲ ਜਾ,
ਤੇ ਉੱਥੇ ਚੱਲੀ ਆ ਮੈਂ, ਤੇ ਪੁੱਛਣ ਆਈ, ਚੱਲ ਮੰਮੀ ਨੂੰ ਪੁੱਛ ਲੈਨੇ ਇੱਕ ਵਾਰੀ।
ਚੱਲ ਚੱਲ, ਮੈਂ ਦਿੰਨੀ ਪੈਸੇ ਆਣ ਕੇ, ਚੱਲ।
ਚੱਲ ਆਜੋ। ਮੰਮੀ ਤੇ ਬੜੀ ਜਲਦੀ ਮੰਨ ਗਈ ਹੈ, ਇਹ ਪਤਾ ਨਹੀਂ ਕਿੱਦਾਂ ਮਿਹਰ ਪਈ ਹੈ। ਪਰ ਇੱਕ ਗੱਲ ਹੀ, ਨਵ ਨੂੰ ਲੈ ਤੇ ਚੱਲੀ ਆ ਮੈਂ ਨਾਲ, ਨਵ ਨੂੰ ਤੇ ਦੱਸਿਆ ਤੇ ਨਹੀਂ ਆ ਤੇਰਾ ਡਿਵੋਰਸ ਹੋ ਗਿਆ ਵਾ, ਤੇ ਜੇ ਜਾਂਦਿਆਂ ਨੂੰ ਉਹਨਾਂ ਨੇ ਕੀ ਕਹਿਣਾ ਸਾਨੂੰ ਫਿਰ? ਪਰ ਉਹਨਾਂ ਨੇ ਇਹਨੂੰ ਰੱਖਣਾ ਨਹੀਂ ਆ ਕਿਉਂਕਿ ਤਲਾਕ ਹੋ ਗਿਆ ਵਾ, ਤੇ ਇਹਨੂੰ ਤਾਂ ਪਤਾ ਨਹੀਂ ਆ। ਤੇ ਕੀ ਪਤਾ ਬੱਚੇ ਦਾ ਨਾਂ ਸੁਣ ਕੇ ਖੁਸ਼ ਹੋ ਜਾਣ ਤੇ ਦੂਜਾ ਚਾਂਸ ਦੇ ਹੀ ਦੇਣ ਇਹਨੂੰ। ਕੋਈ ਨਹੀਂ, ਚੱਲੀਏ ਹੁਣ, ਮਹਾਰਾਜ ਦੀ ਕਿਰਪਾ ਨਾਲ ਸਹੀ ਹੋਊਗਾ ਜੋ ਹੋਊਗਾ। ਮੈਂ ਨਵ ਨੂੰ ਕਹਿੰਦੀ ਆ ਜਲਦੀ ਜਲਦੀ ਤਿਆਰ ਹੋ ਹੁਣ।
ਐ ਆਹ ਤੇ ਗੱਲ ਬਣ ਗਈ ਹੈ। ਡਾਕਟਰ ਵਿਚਾਰਾ ਸੱਚਾ ਹੀ ਆਪਣੀ ਥਾਂ ਤੇ, ਉਹ ਤੇ ਕਹਿੰਦਾ ਸੀ ਮੇਰਾ ਸ਼ਰਤੀਆ ਇਲਾਜ ਵਾ। ਚੱਲ ਕੋਈ ਨਾ, ਦੇਰ ਆਏ ਦਰੁਸਤ ਆਏ। ਹੈਂ, ਚੱਲ ਹੋਣੀ ਸਹੀ, ਪਰ ਇਹ ਤੇ ਕਾਮਯਾਬ ਹੋ ਜੇ ਹੁਣ ਮੇਰੀ ਸਕੀਮ ਤੇ ਫੇਰ ਮਜ਼ਾ ਆਊਗਾ ਜ਼ਿਆਦਾ। ਚੱਲ ਮਨਾ, ਉੱਠ ਕੇ ਪੈਸੇ ਪੂਹੇ ਦੇ ਕੇ ਤੇ ਤੋਰਾਂ ਇਹਨਾਂ ਨੂੰ ਦਵਾ ਦਾ ਮੈਂ। ਚੱਲ ਉਹਦਾ ਜੀਵਨ ਇੱਕ ਗੱਲ ਚੰਗੀ ਆ ਵੀ ਇਹ ਆਪੇ ਹੀ ਤਿਆਰ ਹੋ ਗਈ ਆ ਵੀ ਮੈਂ ਹੀ ਲੈ ਜਾਣੀ ਨਵ ਨੂੰ। ਨਾਲੇ ਹੁਣ ਕੰਮ ਤੇ ਖਰਾਬ ਕੋਈ ਨਾ ਕੋਈ ਹੋ ਹੀ ਜਾਣਾ ਵਾ, ਤੇ ਮੈਂ ਸੱਚੀ ਰਹੂੰਗੀ ਤੇ ਨਾ ਸਾਰਾ ਲੱਗੂਗਾ ਇਹਦਾ, ਤੇ ਇਹਦੀਆਂ ਫੰਡੀਆਂ ਨੂੰ ਤੇਲ ਫਿਰ ਮੈਂ ਲਾਉਂਗੀ। ਤੇ ਨਾਲੇ ਮੈਂ ਕਹੂੰਗੀ ਵੀ ਰਿਕਸ਼ਿਆਂ ਤੇ ਲੈ ਲੈ ਕੇ ਤੁਰੀ ਫਿਰਦੀ ਸੀਗੀ ਤੇ ਵੱਧ ਘੱਟ ਕਿਤੇ ਥਾਂ ਪਾਤਾ ਹੋਣਾ ਵਾ ਤੇ ਕੁੜੀ ਮੇਰੀ ਦਾ ਕਰਤਾ ਬੇੜਾ ਗਰਕ। ਕੋਈ ਨਾ, ਹੁਣ ਆ ਗਏ ਮਸਾਲੇ ਮੇਰੇ ਹੱਥ ਵਿੱਚ। ਚੱਲ ਹਾਂ ਅਮਨ, ਨਾਲੇ ਤੇ ਕਰੂੰਗੀ ਤੇਰੀ ਸੇਵਾ ਤੇ ਨਾਲੇ ਮੇਰਾ ਕੰਮ ਬਣ ਜਾਊਗਾ। ਛੇਤੀ ਫੋਨ ਆ ਜੇ ਕਿਤੇ ਤਾਂ ਵਾ ਹੁਣ ਤੇ। ਆ ਗਏ ਜੇ?
ਜੀਵਨ ਆਹੋ, ਉਹ ਨਾ ਮੁੰਡਾ ਪਾਣੀ ਮੰਗਣ ਡਿਆ, ਬਾਹਰੋਂ ਆਏ ਨੇ ਇਕੱਠੇ, ਤੇ ਉਹਨੂੰ ਕਹਿ ਵੀ ਕੁੜੀ ਨੂੰ ਕਹਿ ਵੀ ਪਾਣੀ ਦੇ ਉਹਨੂੰ।
ਹਾਂ। ਅੱਛਾ, ਉਹ ਤੇ ਘਰ ਹੈ ਨਹੀਂ ਆ।
ਕਿੱਥੇ ਗਈਆਂ ਵਾ?
ਉਹ ਨਾ ਨਵ ਥੋੜੀ ਜਿਹੀ ਠੀਕ ਨਹੀਂ ਸੀ ਤੇ ਅਮਨ ਤੇ ਉਹ ਦੋਵੇਂ ਜਣੇ ਚਲ ਗਈਆਂ ਦਵਾਈ ਲੈਣ, ਆਂਦੀਆਂ ਚੱਲ ਚੈੱਕਅਪ ਕਰਾ ਲੈਂਦੇ ਆ।
ਉਹ ਕਿਤੇ ਕਿੰਨੀ ਕਿ ਸਿਆਣੀ, ਨਾਲ ਆਪ ਜਾਣਾ ਸੀ ਤੂੰ।
ਇਹ ਚ ਸਿਆਣਿਆਂ ਵਾਲੀ ਕਿਹੜੀ ਗੱਲ ਆ, ਚੈੱਕ ਡਾਕਟਰਾਂ ਨੇ ਕਰਨਾ ਵਾ ਹੈ, ਤੇ ਨਾਲ ਤੇ ਚੱਲ ਉਹਨੇ ਜਾਣਾ, ਉਹ ਵੀ ਸਿਆਣੀ ਆ ਬਥੇਰੀ।
ਤੇ ਗੱਲ ਕੀ ਹੋਈ ਹੈ ਕੁੜੀ ਨੂੰ?
ਉਹ ਓਦਾਂ ਹੀ ਮਾੜਾ ਮੋਟਾ ਹੋ ਹੀ ਜਾਂਦਾ ਹੁੰਦਾ ਵਾ, ਕੋਈ ਗੱਲ ਨਹੀਂ, ਘਬਰਾਉਣ ਦੀ ਗੱਲ ਨੀ ਗੀ।
ਹੈਂ?
ਤੇ ਉਹ ਚੈੱਕ ਤੇ ਕਰਾਉਣਾ ਹੀ ਪੈਂਦਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਕੋਈ ਗੱਲ ਨਹੀਂ, ਆ ਜਾਂਦੀਆਂ ਵਾ। ਹਾਂ,
ਮੈਂ ਕਹਿੰਦਾ ਤੂੰ ਆਪ ਨਾਲ ਚੱਲ ਜਾਂਦੀ ਉਹਦੇ।
ਲੈ ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ ਜੇ। ਤੁਹਾਨੂੰ ਮੇਰੇ ਤੇ ਬੜਾ ਯਕੀਨ ਵਾ, ਮੇਰੇ ਤੇ ਤੇ ਕੋਈ ਯਕੀਨ ਕਰਦਾ ਨਹੀਂ ਇਹ ਘਰ 'ਚ, ਤਾਂ ਹੀ ਤੇ ਮੈਂ ਤੁਹਾਡੀ ਨਹੁੰ ਗਾੜੀ ਲਾਤੀ ਹੈ ਵੀ ਤੂੰ ਗਾੜੀ ਗਾੜੀ ਹੋ ਕੇ ਜਾਇਆ ਕਰ ਇਹਦੇ ਨਾਲ। ਕੱਲ ਨੂੰ ਕੋਈ ਗੱਲਬਾਤ ਹੋਈ ਤੇ ਇਹਨਾਂ ਨੇ ਕਹਿਣਾ ਮਾਂ ਦਾ ਕਸੂਰ ਸਾਰਾ, ਤੇ ਮਾਂ ਵਿਚਾਰੀ ਫੇਰ ਭੰਡੀ ਜਾਣੀ ਹੈ ਬਿਨਾਂ ਕਸੂਰ ਤੋਂ। ਤੇ ਇਹਦੇ ਨਾਲ ਚੰਗਾ ਵਾ ਮੈਂ ਆਪਣੀ ਨਹੁੰ ਹੀ ਗਾੜੀ ਲਾਤੀ ਹੁਣ ਕਿ ਜਾ ਤੂੰ ਹੀ ਤੁਰੀ ਫਿਰ ਲੈ ਕੇ ਇਹਨੂੰ ਹੁਣ।
ਚੱਲ ਮੈਨੂੰ ਵੀ ਪਾਣੀ ਘੁੱਟ ਪਿਆਲ ਤੇ ਮੁੰਡੇ ਨੂੰ ਦੇ ਗਿਆ ਫਿਰ।
ਚੱਲ ਕੋਈ ਨਹੀਂ, ਬੈਠੋ ਤੁਸੀਂ, ਮੈਂ ਲਿਆਉਣੀ ਆ।
ਆਹੋ ਆ ਜਾ।
ਤੁਹਾਨੂੰ ਕੀ ਪਤਾ ਵਾ ਮੇਰੀਆਂ ਸਕੀਮਾਂ ਕੀ ਆ। ਜੇ ਮੈਂ ਨਾਲ ਜਾਵਾਂ ਫਿਰ ਤੇ ਸੂਈ ਸਿੱਧੀ ਸ਼ੱਕ ਦੀ ਮੇਰੇ ਧਿਆਨ ਪੈਣੀ ਆ ਕਿ ਸਾਰਾ ਕੁਝ ਕੀਤਾ ਹੀ ਤੂੰ ਆ। ਜਦੋਂ ਮੈਂ ਨਾਲ ਹੀ ਨਾ ਜਾਊਂਗੀ ਤੇ ਫਿਰ ਮੇਰਾ ਨਾਮ ਵੀ ਨਾ ਆਊਗਾ ਤੇ ਸਾਰੇ ਕੰਮ ਵੀ ਹੋ ਜਾਣਗੇ। ਚੱਲ ਕੋਈ ਨਹੀਂ, ਹੁਣ ਫੋਨ ਢੀਕਣੀ ਆ, ਹੁਣ ਖੁਸ਼ਖਬਰੀ ਆ ਜੇ ਨਾ ਵੀ ਸਾਰਾ ਕੰਮ ਤਮਾਮ ਹੋ ਗਿਆ, ਫੇਰ ਨਜ਼ਾਰਾ ਆਊਗਾ।
ਹਾਏ ਹਾਏ, ਇਹਨਾਂ ਨੂੰ ਵੀ ਕਿੰਨੇ ਦਿਨ ਹੋ ਗਏ ਗਿਆ ਨੂੰ। ਹੁਣ ਤੇ ਅੰਦਰ ਮੇਰਾ ਵੀ ਜੀ ਨਹੀਂ ਲੱਗਣ ਡਿਆ ਹੈਗਾ। ਉਹਨਾਂ ਨੂੰ ਫੋਨ ਕਰਕੇ ਕਹਿੰਨੀ ਆ ਕਿ ਹੁਣ ਆ ਜਾਓਗਾ, ਕਿੰਨੇ ਦਿਨ ਤੇ ਹੋ ਗਏ ਤੁਹਾਨੂੰ ਗਿਆ ਨੂੰ।
ਸ਼ਰਨ ਪੁੱਤ, ਭਾਂਡੇ ਧੋਣ ਡੈ ਪਈ ਆ?
ਹਾਂ ਮੰਮੀ, ਭਾਂਡੇ ਮਾਂਜ ਕੇ ਹਟੀ ਹਾਂ।
ਤੇ ਮੈਂ ਕਿਹਾ ਧਰਨਾ ਕੀ ਅੱਜ?
ਉਹੀ ਤੇ ਮੰਮੀ ਮੈਂ ਵੇਖਣ ਡਈ ਵੀ ਕੀ ਬਣਾਈਏ ਅੱਜ।
ਇੱਕ ਤਾਂ ਧਰਨ ਦੀ ਬੜੀ ਤੰਗੀ ਹੈ।
ਚੱਲ ਕੋਈ ਨੀ, ਏਦਾਂ ਕਰਨੇ ਆ, ਪਿਆਜ਼ ਕੱਟ ਕੇ ਨਾ, ਪਿਆਜ਼ ਟਮਾਟਰ ਤੇ ਵਿੱਚ ਉਹ ਪਾ ਕੇ ਨਿਊਟਰੀ ਉਹ ਬਣਾ ਲੈਨੇ ਅੱਜ।
ਹਾਂ ਹਾਂ ਚੱਲ ਕੋਈ ਨੀ ਪੁੱਤ, ਉਹ ਬਣਾ ਲੈ।
ਹਨਾ?
ਹੈਂ?
ਆਹੋ।
ਕੋਈ ਨੀ ਕੋਈ ਨੀ, ਫਿਰ ਕੋਹ ਨਾ ਕੋਹ ਹੁਣ ਖਾਣਾ ਹੀ ਹੈ।
ਉਹ ਤੇ ਹੁਣ ਕੋ ਕਰਨਾ ਹੀ ਪੈਣਾ ਕੋਈ ਨਾ ਕੋਈ।
ਪਤਾ ਨੀ ਬੈਲ ਡਈ ਆ ਵੱਜਣ, ਕੌਣ ਆਇਆ ਈ?
ਤੇ ਵੇਖੋ ਆਵੇਂ ਬਾਹਰ ਜਾ ਕੇ ਤੁਸੀਂ ਭਲਾ।
ਪਹਿਲਾਂ ਕੈਮਰੇ 'ਚ ਵੇਖਨੀ।
ਵੇਖ ਲਓ ਵੇਖ ਲਓ ਤੇ ਬਾਹਰ ਵੇਖੋ ਭਲਾ ਆਇਆ ਕੌਣ। ਵੇਖਾਂ ਕਿੱਡੀ ਮਾਈ ਚਲਾਕ ਵਾ ਹੈ। ਹੁਣ ਪਤਾ ਵਾ ਵੀ ਇਹਨੇ ਨਿੱਕੀ ਨੇ ਤੇ ਮੜ- ਮੁੜ ਕੇ ਆਉਣਾ ਨਹੀਂਗਾ ਹੈਗਾ, ਤੇ ਹੁਣ ਇਹਨਾਂ ਹੀ ਸੁਲਾਹ ਕਰ ਲਈਏ, ਆ ਜਾ ਕੇ ਕੰਮ ਤੇ ਇਹਨੇ ਹੀ ਆਉਣਾ ਵਾ। ਚੱਲ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਪਤਾ ਤਾਂ ਲੱਗਦਾ ਹੀ ਆ ਫਿਰ। ਕਿੱਦਾਂ ਮੇਰੇ ਨਾਲ ਕਰਦੀ ਹੁੰਦੀ ਸੀ, ਹੁਣ ਵੇਖ ਸਲਾਹ ਕਰਦੀ ਹੈ ਕੀ ਬਣਾਉਣਾ ਵਾ।